ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ। ਆਪਾਂ ਨਵੀਂ ਲਿਆਂਦੀ ਹੈ ਜੀ ਮਸ਼ੀਨ ਮਟਰ ਬੀਜਣ ਵਾਲੀ। ਜੇ ਕਿਸੇ ਨੇ ਮਟਰ ਬੀਜਾਣੇ ਹੋਣ ਤਾਂ ਸਾਡੇ ਨਾਲ ਕਰ ਸਕਦਾ ਸੰਪਰਕ। ਫਿਰ ਆਪਾਂ ਪਸ਼ੂਆਂ ਦਾ ਕੰਮ ਕਾਰ ਨਿਬੇੜ ਕੇ ਅਤੇ ਆਪਾਂ ਚੱਲ ਗਏ ਜੀ ਪੱਠੇ ਲੈਣ ਖੇਤਾਂ ਤੋਂ। ਪੱਠੇ ਲਿਆ ਕੇ ਅਤੇ ਆਪਾਂ ਫਿਰ ਆਪਾਂ ਹੁਣ ਅਸੀਂ ਰੈਡੀ, ਕਿਉਂਕਿ ਆਪਾਂ ਵੀ ਜਾਣਾ ਹੁੰਦਾ ਫਿਰ ਕੰਮ 'ਤੇ। ਛੇਤੀ ਛੇਤੀ ਪੱਠੇ ਵੱਢ ਕੇ ਅਤੇ ਦਫਾ ਪਹੁੰਚ ਗਏ ਖੇਤਾਂ ਦੇ ਵਿੱਚ, ਦਫਾ ਪੱਠੇ ਵੱਢੇ ਆ, ਰੂਹ ਲਾ ਕੇ ਦੋ ਭਰੀਆਂ, ਨਜ਼ਾਰਾ ਬੰਨ ਛੱਡਿਆ ਅੱਜ ਤਾਂ। ਕਹਿੰਦੇ ਦੋ ਭਰੀਆਂ ਵੱਢ ਕੇ ਅਤੇ ਮੋਟਰਸਾਈਕਲ 'ਤੇ ਲੱਦ ਕੇ ਅਤੇ ਆਪਾਂ ਮਾਰੀ ਮੋਟਰਸਾਈਕਲ ਦੀ ਸੈਲਫ ਅਤੇ ਆਪਾਂ ਤੁਰ ਪਏ ਜੀ ਪਿੰਡ ਵੱਲ ਨੂੰ। ਮੈਂ ਕਿਹਾ ਦਫੜ ਜਾ ਕੇ ਅਤੇ ਕੰਮ ਨਿਬੇੜ ਕੇ ਅਤੇ ਆਪਾਂ ਫਿਰ ਜਾਣਾ ਸੀਗਾ ਬੰਗਿਆਂ ਸ਼ਹਿਰ ਪ੍ਰੀ ਟਰੈਵਲ 'ਤੇ। ਲਓ ਜੀ, ਮੋਟਰਸਾਈਕਲ 'ਚ ਖਿੱਚ ਦਿੱਤਾ, ਨਹਾ ਧੋ ਕੇ ਅਤੇ ਪੱਗ ਬੰਨ੍ਹ ਕੇ ਪਹੁੰਚਣਾ ਸੀਗਾ ਜੀ ਪ੍ਰੀ ਟਰੈਵਲ। ਲੇਟ ਬਹੁਤ ਹੋ ਜਾਂਦੇ ਆ, ਸਾਢੇ ਨੌ ਵਜੇ ਦਾ ਟਾਈਮ ਹੋ ਗਿਆ ਸੀਗਾ। ਮੈਡਮ ਕਹਿੰਦੀ ਛੇਤੀ ਅੱਜ ਤੇਜ਼ ਚਲੋ ਮਾੜਾ ਜਿਹਾ, ਲੇਟ ਆ। ਮੈਂ ਕੋਈ ਗੱਲ ਨਹੀਂ, ਤੂੰ ਰੋਜ਼ ਲੇਟ ਹੁੰਦੀ ਮੈਡਮ, ਕਹਿ ਕਹਿ ਵੀ ਦਿਆ ਕਰ ਛੇਤੀ ਆ। ਚਲੋ ਜੀ, ਆਪਾਂ ਪਹੁੰਚ ਗਏ ਜੀ ਪ੍ਰੀ ਟਰੈਵਲ 'ਤੇ ਅਤੇ ਬਣਾਈਆਂ ਫਿਰ ਦੋ ਕੁ ਟਿਕਟਾਂ ਦੁਬਈ ਦੀ ਅਤੇ ਇੱਕ ਕੈਨੇਡਾ ਦੀ। ਅਤੇ ਫਿਰ ਆਪਾਂ ਹੋ ਗਏ ਜੀ ਵਿਹਲੇ। ਫਿਰ ਆਪਾਂ ਚੱਲ ਗਏ ਸ਼ਹਿਰ ਨੂੰ ਅਤੇ ਸ਼ਹਿਰੋਂ ਆਪਾਂ ਲਿਆਉਣੇ ਸੀਗੇ ਚੰਨ ਕਮਲ ਸਕੂਲ ਦੇ ਵਿੱਚੋਂ ਬ੍ਰੈਡ। ਬਹੁਤ ਘੈਂਟ ਬ੍ਰੈਡ। ਜੇ ਕਿਸੇ ਨੂੰ ਬ੍ਰੈਡ ਖਾਣੇ ਵਧੀਆ ਲੱਗਦੇ ਆ, ਜਾਂ ਮਾਣੇ ਦੇ ਬ੍ਰੈਡ ਜਾਂ ਫਿਰ ਟੋਨੀ ਨਾਲ ਦੇ ਬ੍ਰੈਡ, ਇਹ ਸਕੂਲ ਦੇ ਸਿੱਖ ਨੈਸ਼ਨਲ ਕਾਲਜ ਦੇ ਬੈਕ ਸਾਈਡ ਜਿਹੜਾ ਸਕੂਲ ਆ ਚੰਨ ਕਮਲ ਸਕੂਲ, ਉੱਥੋਂ ਮਿਲਦੇ ਆ, ਬਹੁਤ ਵਧੀਆ। ਫਿਰ ਮੇਰੀ ਜੁੱਤੀ ਥੋੜ੍ਹੀ ਜਿਹੀ ਹੋ ਗਈ ਸੀ ਖਰਾਬ, ਫਿਰ ਮੈਂ ਜ਼ਖਮੀ ਜੁੱਤੀਆਂ ਦੇ ਹਸਪਤਾਲ ਪਹੁੰਚ ਗਿਆ। ਇਹ ਵੀ ਬਹੁਤ ਪੁਰਾਣਾ ਮਿੱਤਰ ਆਪਣਾ ਬੰਗਿਆ ਸ਼ਹਿਰ ਦੇ ਵਿੱਚ, ਬਹੁਤ ਜ਼ਿਆਦਾ ਪੁਰਾਣੀ ਦੁਕਾਨ ਆ। ਮੈਨੂੰ ਇਕੱਤੀ ਸਾਲ ਹੋ ਗਏ ਇਸ ਦੁਕਾਨ ਨੂੰ ਦੇਖਦੇ ਨੂੰ, ਠੀਕ ਹੈ ਜੀ। ਅਤੇ ਮੈਂ ਇਹ ਬੰਦੇ ਨੂੰ ਇੱਦਾਂ ਹੀ ਦੇਖਦਾ ਇੱਥੇ ਦੁਕਾਨ 'ਤੇ ਬਹਿ ਕੇ। ਅਤੇ ਆਪਾਂ ਪਹੁੰਚ ਗਏ ਜੀ ਪ੍ਰੀ ਟਰੈਵਲ। ਰੰਗ ਦਾ ਕੰਮ ਚੱਲ ਰਿਹਾ, ਨਾਲ ਨਾਲ ਕੰਮ ਵੀ ਚੱਲ ਰਿਹਾ, ਨਾਲ ਨਾਲ ਰੰਗ ਵੀ ਹੋ ਰਿਹਾ, ਕਿਉਂਕਿ ਨਵਾਂ ਰੰਗ ਕਰਕੇ ਦਫਟ ਪ੍ਰੀ ਟਰੈਵਲ ਨੂੰ ਫਿਰ ਚਮਕਾਈਏ। ਅਤੇ ਆਪਾਂ ਪਹੁੰਚ ਗਏ ਆਪਣੇ ਭਰਾ ਦੀ ਦੁਕਾਨ 'ਤੇ ਆਈ ਜ਼ੋਨ। ਜੇ ਕਿਸੇ ਨੇ ਮੋਬਾਇਲ ਲੈਣਾ ਹੋਵੇ, ਆਈਫੋਨ ਸੈਕਿੰਡ ਹੈਂਡ ਮੋਬਾਇਲ, ਨਵੇਂ ਓਪੋ ਜੀ, ਵੀਵੋ ਦੇ ਸਾਰੇ ਤਰ੍ਹਾਂ ਦੇ ਮੋਬਾਇਲ ਤੁਹਾਨੂੰ ਬਜਾਜ ਫਾਈਨੈਂਸ ਕਰਕੇ ਦੇਵਾਂਗੇ, ਹੈ ਨਾ। ਕਿਸੇ ਨੂੰ ਵੀ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਬੇਦੀ ਜੂਸ ਬਾਰ ਦੇ ਬਿਲਕੁਲ ਨਾਲ। ਫਿਰ ਆਪਾਂ ਚੱਲ ਗਏ ਜੀ ਘੁੰਮਦੇ ਘੁਮਾਉਂਦੇ H D F C bank 'ਚ। ਜਦੋਂ ਬੈਂਕ 'ਚ ਪਹੁੰਚੇ, ਬੈਂਕ ਦਾ ਏ ਟੀ ਐਮ ਬੇਸ਼ੱਕ ਨਹੀਂ ਚੱਲਦਾ, ਪਰ ਸਾਲਿਆਂ ਨੇ ਬਿੱਲੀ ਜ਼ਰੂਰ ਰੱਖੀ ਹੋਈ ਹੈ। ਦੱਸੋ ਬਿੱਲੀ ਨੂੰ ਕੀ ਲੋੜ ਇੱਥੇ ਰੱਖਣ ਦੀ? ਭਰਾਵਾ ਦੋ ਵਾਰੀ ਪਾਏ ਪੈਸੇ ਅਤੇ ਦੋ ਵਾਰ ਕੱਢਣੇ ਪੈ ਗਏ, ਕਹਿੰਦੇ ਇਹ ਨਹੀਂ ਚੱਲਦਾ। ਮੈਂ ਕਿਹਾ ਫਿੱਟੇ ਮੂੰਹ ਤੁਹਾਡੇ, ਪਹਿਲਾਂ ਨਹੀਂ ਦੱਸ ਹੁੰਦਾ। ਫਿਰ ਆਪਾਂ ਪਹੁੰਚ ਗਏ ਜੀ ਦਫ਼ਤਰ। ਮੈਡਮ ਆ ਗਈ ਥੱਲੇ, ਕਹਿੰਦੀ ਮੈਂ ਪੱਟੀ ਕਰਾਉਣੀ ਆ। ਮੈਂ ਕਿਹਾ ਪੱਟੀ ਲੈ ਕੇ ਘਰ ਨੂੰ ਚੱਲ ਜਾ, ਆਪੇ ਕਰ ਲਵਾਂਗੇ, ਕੋਈ ਨਹੀਂ। ਕਹਿੰਦੀ ਫਿਰ ਠੀਕ ਹੈ, ਮੈਂ ਲੈ ਜਾਂਦੀ ਹਾਂ, ਪੈਸੇ ਤੁਸੀਂ ਦੇ ਦੋਗੇ? ਮੈਂ ਕੋਈ ਨਹੀਂ, ਪੈਸਿਆਂ ਦੀ ਕੋਈ ਚੱਕਰ ਨਹੀਂ, ਤੂੰ ਮੈਡੀਕਲ ਕਰਿਆ, ਮੈਂ Kari sarpanch ਦੀ ਘਰ ਵਾਲੀ ਬਣਨੇ ਵਾਲੀ ਹਾਂ, ਬਸ ਸਰਪੰਚ ਨਹੀਂ ਹਾਂ ਮੈਂ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਚਲੋ ਕੰਮ ਨਿਬੇੜ ਕੇ। ਅਤੇ ਆਪਾਂ ਭਰਾ ਦੇ ਦੁਕਾਨ ਦੇ ਕੋਲੋਂ ਲੰਘ ਕੇ, ਜੇ ਕਿਸੇ ਨੇ ਵਧੀਆ ਗੇਟ ਲੈਣੇ ਹੋਣ ਤਾਂ ਵੀ ਸਾਡੇ ਨਾਲ ਸੰਪਰਕ ਕਰ ਸਕਦਾ। ਅਤੇ ਆਪਾਂ ਘਰ ਪਹੁੰਚੇ ਤਾਂ ਘਰ ਵਾਲੀ ਧੋ ਰਹੀ ਸੀ ਕੱਪੜੇ। ਮੈਨੂੰ ਕਹਿੰਦੀ ਕੱਪੜੇ ਧਵਾ ਦਿਓ ਨਾਲ ਦਾ ਟਾਈਮ ਨਾਲ ਅੱਗੇ ਬਾਹਲਾ। ਮੈਂ ਕੋਈ ਨਹੀਂ, ਦਫੜ ਕਰ ਫਿਰ ਟਾਈਮ ਟਾਈਮ ਨਾਲ ਆ ਕੱਪੜੇ ਧਵਾ ਕੇ ਅਤੇ ਪਸ਼ੂਆਂ ਨੂੰ ਪਾਣੀ ਪਿਲਾਉਣਾ ਬਾਹਰ, ਪਾਣੀ ਪੂਣੀ ਪਿਲਾ ਕੇ ਅਤੇ ਫਿਰ ਮੈਂ ਆਪਾਂ ਚੱਲ ਗਏ ਜੀ ਸਹੁਰਿਆਂ ਨੂੰ। ਸਹੁਰਿਆਂ ਦੇ ਜੀ ਘਰ ਜਾਣਾ ਸੀਗਾ, ਥੋੜ੍ਹਾ ਜਿਹਾ ਕੰਮ ਜਿਹਾ ਸੀਗਾ, ਅਤੇ ਫਿਰ ਆਪਾਂ ਮੁੜ ਆਏ ਤੋਂ ਵਾਪਸ ਸਮਾਨ ਲੈ ਕੇ, ਅਤੇ ਘਰੇ ਆ ਕੇ ਫਿਰ ਆਪਾਂ ਦੁਬਾਰਾ ਫਿਰ ਚੱਲ ਗਏ ਸਹੁਰਿਆਂ ਨੂੰ। ਕਹਿੰਦੇ ਸਹੁਰਿਆਂ ਨੂੰ ਜਾਣਾ ਹੀ ਜਾਣਾ। ਮੈਂ ਕਿਹਾ ਚਲੋ ਜੀ। ਸਹੁਰੀ ਪਹੁੰਚੇ ਤਾਂ ਹਾਲੇ ਪਨੀਰ ਬਣ ਰਿਹਾ ਸੀਗਾ। ਮੈਂ ਕਿਹਾ ਚਲੋ ਵੀ ਪਨੀਰ ਕੱਢ ਲਾ ਫਿਰ ਫਟ ਕਰ ਯਾਰ, ਟਾਈਮ ਨਾਲ ਪਨੀਰ ਕੱਢ ਕੇ ਦੜ ਖਲਾ ਦੇ ਅਤੇ ਉਸ ਤੋਂ ਬਾਅਦ ਅਸੀਂ ਘਰ ਨੂੰ ਜਾਣਾ। ਲੈ ਵੀ ਪਨੀਰ ਦੀ ਸਬਜ਼ੀ ਬਣ ਕੇ ਆ ਗਈ ਆ ਅਤੇ ਦੋ ਦੋ ਖਾਧੇ ਪ੍ਰਸ਼ਾਦੇ, ਨਾਲ ਪੀਤੀ ਖੱਟੀ ਲੱਸੀ, ਅਤੇ ਆਪਾਂ ਫਿਰ ਮਾਰੀ ਕਿੱਕ ਮੋਟਰਸਾਈਕਲ ਦੀ। ਅੱਧਾ ਘੰਟਾ ਬੈਠਣ ਤੋਂ ਬਾਅਦ ਆ ਗਏ ਆਪਣੇ ਘਰੇ। ਲਓ ਜੀ, ਸਾਡਾ ਡੈਡੀ ਸਾਡਾ ਸੌਂ ਗਿਆ, mobile ਉਹਦਾ ਚੱਲਦਾ ਹੀ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਆ ਤੁਹਾਨੂੰ ਨਵੇਂ ਬਲੌਗ 'ਚ। ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ।